ਤਸਵੀਰਾਂ ਮੁਕਤਸਰ ਦੇ ਪਿੰਡ Atari ਦੀਆਂ ਵਿਖਾਉਣ ਲੱਗਿਆ। ਮੇਰੇ ਪਿੱਛੇ ਤੁਹਾਨੂੰ ਸੇਵਨ ਵਾਲੇ ਦੀਆਂ ਵਿਖਾਉਣਾ, ਜਿੱਥੇ ਕਿ ਸੇਵਨ ਵਾਲਾ ਵੀ ਨੱਕੋ ਨੱਕ ਹੋਇਆ ਪਿਆ, ਕੇਲੀ ਹੈ, ਕਿਉਂਕਿ ਬਰਸਾਤ ਦਾ ਮੌਸਮ ਹੈ। ਦੂਸਰੇ ਪਾਸੇ ਪਾਣੀ ਵੀ ਆ ਚੁੱਕਿਆ, ਕਿਉਂਕਿ ਖੇਤਾਂ ਦੇ ਵਿੱਚ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਬਖੂਬੀ ਹੈ ਕਿ ਸਾਹਮਣੇ ਜੋ ਖੇਤ ਨੇ ਉਹ ਪੂਰਨ ਤੌਰ ਤੇ ਡੁੱਬ ਚੁੱਕੇ ਨੇ ਔਰ ਬਰਸਾਤੀ ਪਾਣੀ ਹੈ ਔਰ ਨਾਲ ਜੋ ਘਰ ਹੈ ਉਹ ਵੀ ਦੱਸੇ ਜਾ ਰਹੇ ਨੇ ਕਿ ਸਾਹਮਣੇ ਤਸਵੀਰ ਹੈ, ਉਹ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਹਾਲਾਤ ਮੁਕਤਸਰ ਦੇ ਵਿੱਚ ਵੀ ਹੜ੍ਹਾਂ ਵਾਲੇ ਬਣਦੇ ਜਾ ਰਹੇ ਨੇ, ਕਿਉਂਕਿ ਦੂਸਰੇ ਪਾਸੇ ਜੇ ਗੱਲ ਕਰੀਏ ਤਾਂ ਗੁਰਦਾਸਪੁਰ, ਪਠਾਨਕੋਟ ਤੇ ਉਹਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ ਬਰਸਾਤੀ ਪਾਣੀ ਹੋਣ ਕਰਕੇ ਘਰਾਂ ਦੇ ਵਿੱਚ ਪਾਣੀ ਪਹੁੰਚ ਚੁੱਕਿਆ ਸੀ, ਫਸਲਾਂ ਤਬਾਹ ਹੋ ਚੁੱਕੀਆਂ ਸੀ, ਉੱਥੇ ਰੈਸਕਿਊ ਲੱਗੇ ਹੋਏ, ਲੇਕਿਨ ਹਾਲੇ ਤੱਕ ਮੁਕਤਸਰ ਦਾ ਏਰੀਆ ਬਚਿਆ ਹੋਇਆ ਸੀ। ਤੇ ਨਾਲ ਕਿਸਾਨ ਹੈ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰੂੰਗਾ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਉਂਕਿ ਲਗਾਤਾਰ ਪਿਛਲੇ ਇੱਕ ਹਫ਼ਤੇ ਤੋਂ ਰੁਕ ਰੁਕ ਕੇ ਬਰਸਾਤ ਹੋ ਰਹੀ ਹੈ। ਮੌਸਮ ਵਿਭਾਗ ਦੇ ਵੱਲੋਂ ਵੀ ਲਗਾਤਾਰ ਇਹੀ ਕਿਹਾ ਜਾ ਰਿਹਾ ਹੈ ਕਿ 2 ਦਿਨ 3 ਦਿਨ ਤੋਂ ਲਗਾਤਾਰ ਭਾਰੀ ਬਰਸਾਤ ਹੋ ਰਹੀ ਹੈ। ਬਾਈ ਜੀ, ਕੀ ਕਹਿਣਾ ਚਾਹੋਗੇ? ਤੁਹਾਡਾ ਪਿੰਡ ਹੈ, ਹਾਲਾਤ ਅਸੀਂ ਵੀ ਦੇਖ ਰਹੇ ਹਾਂ, ਬੱਦਲ ਬਣੇ ਹੋਏ ਆ, ਰਾਤ ਤੋਂ ਬਰਸਾਤ ਹੋ ਰਹੀ ਹੈ।
ਬਸ ਹੀ ਤੁਹਾਡੇ ਸਾਹਮਣੇ ਹੈ ਜੀ, ਨਾ ਪ੍ਰਸ਼ਾਸਨ ਦੀ ਨਲਾਇਕੀ ਕਰਕੇ, ਸਫਾਈ ਨਾ ਹੋਣ ਕਾਰਨ ਡਰੇਨ ਓਵਰਫਲੋ ਮਾਰ ਗਈ।
ਹੂੰ ਹੂੰ ਹੂੰ
ਜੇ ਇਹੀ ਸਫਾਈ ਚੰਗੀ ਤਰ੍ਹਾਂ ਹੋਈ ਹੁੰਦੀ, ਵੱਡੇ ਠੇਕੇਦਾਰ ਆ ਜੀ, ਵੱਡੇ ਠੇਕੇਦਾਰਾਂ ਨੇ ਕਰਕੇ ਯਾ ਵਾ ਕਰੋੜਾਂ ਰੁਪਇਆ ਹੜਪ ਲਿਆ।
ਹੂੰ ਬਿਲਕੁਲ, ਕਿਉਂਕਿ ਤੁਸੀਂ ਕਹਿ ਰਹੇ ਹੋ ਵੀ ਕਰੋੜਾਂ ਰੁਪਇਆ ਹੜਪ ਲਿਆ, ਕਿ ਪਹਿਲਾਂ ਵੀ ਬਰਸਾਤਾਂ ਹੁੰਦੀਆਂ, ਇੰਨਾ ਪਾਣੀ ਪਹਿਲਾਂ ਵੀ ਆਉਂਦਾ?
ਇਹ 23 ਦੇ ਵਿੱਚ ਆਇਆ ਸੀ ਜੀ ਤੇ ਹੁਣ ਆਇਆ।
ਹੂੰ
ਉਦੋਂ ਵੀ ਹੀ ਅਸੀਂ ਇਹ ਮੰਗ ਕੀਤੀ ਹੈ, ਸਾਡਾ ਕੋਈ ਉਦੋਂ ਵੀ ਡਰੇਨ ਦੀ ਨਾ ਹੀ ਸਫਾਈ ਨਾ ਹੋਈ ਹੈ। ਦੋ ਡਰੇਨਾਂ ਇਕੱਠੀਆਂ ਹੁੰਦੀਆਂ, ਇਹਨਾਂ ਦੀ ਸਫਾਈ ਨਾ ਹੋਣ ਕਾਰਨ ਸੈਫਲ ਦੀ ਮੈਂ ਲਾ ਲਓ ਘੱਟ ਤੋਂ ਘੱਟ 30 ਸਾਲ ਹੋ ਗਏ ਸਫਾਈ ਹੋਈ ਨੂੰ, ਉਹਦੀ ਸਫਾਈ ਨਹੀਂ ਹੋਈ, ਉਹ ਪਾਣੀ ਨਹੀਂ ਅੱਗੇ ਕੱਢਦੀ। ਪਿੰਡ ਕਾਲੇ ਵਾਲਾ ਆਉਂਦਾ ਜੀ, ਜੇ ਅਸੀਂ ਜ਼ਿਮੀਂਦਾਰ ਜੰਨੇ ਆ ਇਕੱਠੇ ਹੋ ਕੇ, ਉਹ ਸਾਡੇ ਗਲ ਪੈਂਦੇ ਆ, ਸਾਡੇ ਤੁਸੀਂ ਸਾਨੂੰ ਡੁਬਾਉਣਾ ਆਣ ਕੇ।
ਅੱਛਾ, ਤੇ ਮੁਕਤਸਰ ਦੀ ਗੱਲ, ਪਿੰਡਾਂ ਦੀ ਗੱਲ ਕਰੀਏ, ਤੁਹਾਡਾ ਪਿੰਡ Atari ਹੈ ਜਾਂ ਜਵਾਰੇ ਵਾਲਾ?
ਹਾਂ, ਨਹੀਂ ਨਹੀਂ ਜੀ, ਮੇਰਾ ਪਿੰਡ Atari ਆ ਜੀ।
Atari ਨਾਲ ਜਵਾਰੇ ਵਾਲਾ ਲੱਗਦਾ। ਕੀ ਕਹਿਣਾ ਚਾਹੋਗੇ, ਵਿਧਾਇਕ ਦਾ ਜੱਦੀ ਪਿੰਡ ਹੈ ਔਰ ਉਹਨਾਂ ਨੇ ਗੇੜਾ ਮਾਰਿਆ ਹੁਣ ਇਸ ਨੂੰ ਲੈ ਕੇ?
ਨਹੀਂ ਜੀ, ਨਹੀਂ, ਨਾ ਹੀ ਤਾਂ ਅਸੀਂ ਉਹਨਾਂ ਨੂੰ ਕਿਹਾ ਆਓ, ਨਾ ਹੀ ਅਸੀਂ ਕਿਹਾ ਉਹਨਾਂ ਨੂੰ।
ਹੂੰ
ਕੱਲੇ ਲਾਈਟ ਦੀ ਕਾਲ ਕੀਤੀ ਸੀ, ਉਹ ਵੀ ਮੈਂ ਨਹੀਂ ਕੀਤੀ, ਦੂਸਰੇ ਜੋ ਉਹਨਾਂ ਦੇ ਨਜ਼ਦੀਕ ਲਾਗੇ ਵਾਲਿਆਂ ਨੇ ਕੀਤੀ ਆ।
ਹੂੰ ਕਿੰਨੇ ਲਾਈਟ ਦੀ ਗੱਲ ਕਰੀਏ ਨੇ, ਕਿੰਨੇ ਦਿਨਾਂ ਤੋਂ ਲਾਈਟ ਬੰਦ ਹੈ ਇੱਥੇ?
24 ਘੰਟੇ ਦੀ ਲਾਈਟ ਮੰਗ ਕੀਤੀ ਸੀ, ਉਹ ਕਹਿੰਦੇ
ਕਹਿੰਦੇ ਲਾਈਟ ਵੀ ਕਾਫੀ ਸਮਾਂ ਹੋ ਗਿਆ ਬੰਦ, ਬਿਲਕੁਲ ਹੀ ਨਹੀਂ ਆਈ,
2 ਦਿਨ ਹੋ ਗਏ ਜੀ ਲਾਈਟ ਮਾੜੀ ਮੋਟੀ ਜੀ ਆ ਰਹੀ ਆ ਬਸ, ਕੋਈ ਘੰਟਾ 2 ਘੰਟੇ ਫਾਲਟ ਸੈੱਟ ਹੀ ਨਹੀਂ ਕਰ ਰਹੇ ਜੀ।
ਸੈੱਟ ਨਹੀਂ ਕਰ ਰਹੇ।
ਹਾਂ, ਗ੍ਰਿਡ 'ਚ ਵੀ ਅਸੀਂ 2-4 ਵਾਰੀ ਜਾਏ ਆ ਜੀ, ਉਹ ਕਹਿੰਦੇ ਉੱਪਰ ਆਊਗਾ, ਐਕਸ਼ਨ ਨੂੰ ਕਹੋ ਫੇਰ ਲਾਈਟ ਛੱਡਾਂਗੇ।
ਹੂੰ
24 ਘੰਟੇ ਅਸੀਂ ਮੰਗ ਕੀਤੀ ਸੀ, ਹੁਣ ਕਹਿੰਦੇ ਸਾਨੂੰ ਲੈਟਰ ਆ ਗਿਆ, ਸੁਬਾਹ ਕਾਲ ਕੀਤੀ ਅਸੀਂ, ਕਹਿੰਦੇ ਲੈਟਰ ਆ ਗਿਆ, ਹੁਣ 24 ਘੰਟੇ ਲਾਈਟ ਹੋ ਗਈ।
ਤੇ ਮੌਜੂਦਾ ਹਾਲਾਤ ਦੀ ਗੱਲ ਕਰੀਏ, ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ?
ਪਰ ਬਸ ਸਾਨੂੰ ਇਹ ਆ ਜੀ, ਚਲੋ ਫਸਲਾਂ ਤਾਂ ਡੁੱਬ ਗਈਆਂ, ਸਾਡੇ ਘਰ ਬਚ ਜਾਣ।
ਹੂੰ
ਸਾਡਾ ਸਾਰਾ ਪਿੰਡ ਡੁੱਬਣ ਤੇ ਆ।
ਹੂੰ ਬਿਲਕੁਲ ਡੁੱਬਣ ਤੇ ਆ ਔਰ ਬਰਸਾਤ ਵੀ ਸ਼ੁਰੂ ਹੋ ਚੁੱਕੀ ਆ। ਨਾਲ ਹੋਰ ਪਿੰਡ ਦੇ ਲੋਕ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜ਼ਿਮੀਂਦਾਰ ਦੀ ਫਸਲ ਹੀ ਉਹ ਆਪਣੇ ਪੁੱਤਾਂ ਨਾਲੋਂ ਵੱਧ ਪਿਆਰੀ ਸਮਝਦਾ ਔਰ ਪਾਲ ਕੇ ਰੱਖਦਾ। ਕਿਉਂਕਿ ਬਾਈ ਜੀ, ਕੀ ਨਾਂ ਹੈ, ਕੀ ਕਹਿਣਾ ਚਾਹੋਗੇ? ਬਰਸਾਤ ਸ਼ੁਰੂ ਵੀ ਹੋ ਗਈ ਹੈ ਔਰ ਮੌਸਮ ਵੀ ਬਰਸਾਤ ਦਾ।
ਬਾਈ ਪੁੱਛੋ ਨਾ, ਹੁਣ ਤਾਂ ਸਾਡੇ ਤਾਂ ਹਾਲਾਤ ਬੁਰੇ ਹੋਏ ਪਏ ਆ, ਸਾਨੂੰ ਕੋਈ ਗੱਲ ਔੜ ਹੀ ਨਹੀਂ ਰਹੀ, ਕਿਉਂਕਿ ਉੱਪਰੋਂ ਤਾਂ ਸਾਡੇ ਘਰਾਂ ਦਾ ਸਾਨੂੰ ਹੋਇਆ ਪਿਆ ਜੀ, ਉਧਰੋਂ ਸਾਡੀਆਂ ਫਸਲਾਂ ਤਬਾਹ ਹੋ ਰਹੀਆਂ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜੋ ਜਲਦ ਹੋ ਸਕਦਾ ਵੀ ਸੇਮ ਨਾਲੇ ਦੀ ਸਫਾਈ ਹੋ ਜੇ, ਸਾਡੇ ਪਿੰਡ ਵਾਲੇ ਪਾਸੇ ਭਾਵੇਂ ਨਾ ਹੋਵੇ, ਕਾਲੇ ਵਾਲਾ ਸਾਈਡ ਤੋਂ ਹੀ ਹੋ ਜੇ, ਕਿਉਂਕਿ ਜੀ ਉਧਰ ਫਿਰ ਪਾਣੀ ਫੇਰ ਹੀ ਖਿੱਚਿਆ ਜਾਊਗਾ ਨਾ ਜੀ। ਜੇ ਸਾਡੇ ਪਿੰਡ ਦੀ ਹੁੰਦੀ ਹੈ, ਸਾਡਾ ਪਿੰਡ ਤਾਂ ਭਰਿਆ ਖੜਾ ਜੀ, ਵਾਹਣ ਭਰੇ ਖੜੇ ਆ ਸਾਡੇ ਤਾਂ ਕੋਈ ਹੁਣ ਸਾਰਾ ਸੇਮ ਨਾਲ ਹੀ ਬਣ ਗਿਆ ਜੀ। ਨਾ ਤਾਂ ਸਾਨੂੰ ਸਾਡੀ ਫਸਲ ਦੀਦੀ ਹੈ, ਨਾ ਸਾਨੂੰ ਕੋਈ ਸਾਡਾ ਸੇਮ ਨਾਲਾ ਦੀਦਾ। ਜੇ ਸੇਮ ਨਾਲੇ ਤੇ ਆਉਣੇ ਤਾਂ ਉੱਥੇ ਘਾਹ ਫੂਸੀ ਹੈ ਜੀ। ਅਸੀਂ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਕਾਲੇ ਵਾਲਾ
ਪਾਣੀ ਦੀ ਨਿਕਾਸੀ ਕਿਵੇਂ ਹੋ ਰਹੀ ਹੈ? ਬਰਸਾਤੀ ਪਾਣੀ ਹੈ ਜਾਂ ਪਿੱਛੋਂ ਜਿਹੜਾ ਕਿ ਹੜ੍ਹਾਂ ਦਾ ਪਾਣੀ ਆ ਰਿਹਾ, ਦਰਿਆਵਾਂ ਦਾ ਪਾਣੀ ਨਹਿਰਾਂ ਦੇ ਥਰੂ ਆ ਰਿਹਾ?
ਨਹੀਂ, ਨਹਿਰਾਂ ਦੇ ਥਰੂ ਨਹੀਂ ਵੀਰ ਜੀ ਆ ਰਿਹਾ। ਆਹ ਇਹ ਇੱਕ ਤਾਂ ਖੱਪਿਆਂ ਵਾਲੀ ਸਾਈਡ ਤੋਂ ਕਿਰਪਾਲਕਿਆਂ ਦਾ ਇਸ ਸਾਈਡ ਦਾ ਪਾਣੀ ਆ ਰਿਹਾ ਜੀ, ਇਧਰੋਂ ਗੁਲਾਬੇ ਵਾਲੇ ਤੋਂ ਇਹਨਾਂ ਹੀ ਮੜ ਮੱਲੂ ਡਰੇਨ ਆਉਂਦਾ ਜੀ ਸਾਡੇ। ਇਹ ਡਰੇਨ ਸ਼ੁਰੂ ਦੇ ਵਿੱਚ ਸਾਡਾ ਇੱਕ ਹੀ ਸੀਗਾ, ਜੋ ਖੱਪਿਆਂ ਵਾਲੀ ਤੋਂ ਆਈ, ਪਿੰਡ ਤੋਂ ਚੱਲ ਕੇ ਆਉਂਦਾ। ਇਹ ਉਦੋਂ ਬਾਅਦ ਮੜ ਮੱਲੂ ਡਰੇਨ ਸਾਡੇ ਇੱਧਰ ਪਾਇਆ ਗਿਆ ਜੀ ਵਿੱਚ, ਯਾਨੀ ਕਿ ਨਾ ਤਾਂ ਸੈਂਫਲ ਸਰਕਾਰ ਨੇ ਵੱਡਾ ਕੀਤਾ ਹੈ, ਨਾ ਅਗਲੇ ਪਾਸੇ ਸੇਮ ਨਾਲਾ ਵੱਡਾ ਕੀਤਾ ਜੀ, ਕਿਉਂਕਿ ਸੇਮ ਨਾਲਾ ਉਹੀ ਹੈ, ਡਰੇਨ ਇੱਕ ਹੋਰ ਪਾਤਾ ਜੀ ਵਿੱਚ ਸਾਡੇ ਲਿਆ ਕੇ, ਮੜਮੱਲੂ ਡਰੇਨ ਪਾਤਾ ਜੀ। ਉਹ ਹੁਣ ਮੰਨ ਲਓ ਮੜਮੱਲੂ ਤੋਂ ਚੱਲ ਕੇ ਤੇ Atari ਤੀਕ ਆਉਂਦਾ ਜੀ। ਕਿੰਨੇ ਪਿੰਡ ਆ ਗਏ ਜੀ ਰਸਤੇ 'ਚ, ਅਕਸਰ ਪਾਣੀ ਨੇ ਤਾਂ ਇੱਥੇ ਹੀ ਆ ਕੇ ਖੜਨਾ ਜੀ। ਫਿਰ ਜਦੋਂ ਅੱਗੇ ਸੇਮ ਨਾਲੇ ਨਿੱਕਾ ਜੀ, ਇੱਥੋਂ ਦੋ ਸੇਮ ਨਾਲੇ ਆ, ਅੱਗੋਂ ਇੱਕ ਆ ਜੀ ਸੇਮ ਨਾਲਾ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਅਗਲੇ ਪਾਸੇ ਸੇਮ ਨਾਲਾ ਚੌੜਾ ਕੀਤਾ ਜਾਵੇ, ਉਹਦੀਆਂ ਪ੍ਰੋਪਰ ਵਧੀਆ ਪਰੜੀਆਂ ਬੰਨੀਆਂ ਜਾਣ, ਕਿਉਂਕਿ ਸਾਡਾ ਪਾਣੀ ਜਲਦ ਤੋਂ ਜਲਦ ਨਿਕਲੇ। ਜੇ ਪੁਲੀਆਂ ਸਾਡੇ ਜ਼ਿਮੀਂਦਾਰ ਭਰਾ ਜੀ ਸਾਡੇ ਪੁਲੀਆਂ ਵਿੱਚ ਪਾਈਪ ਸੱਟ ਲੈਂਦੇ ਜੀ, ਉੱਤੇ ਦੀ ਮਿੱਟੀ ਦੇ ਬੰਨ ਲਾ ਲੈਂਦੇ ਆ, ਜਦੋਂ ਅਸੀਂ ਤੋੜਨ ਜਾਂਦੇ ਨਾ ਤਾਂ ਉਹ ਬੰਨ ਸਾਨੂੰ ਤੋੜਨ ਦਿੰਦੇ ਆ। ਪ੍ਰਸ਼ਾਸਨ ਨੂੰ ਅਸੀਂ ਇਹੀ ਆਹਨੇ ਵੀ ਜਾਂ ਤਾਂ ਉਹਨਾਂ ਦੇ ਬੰਨ ਪੁਲ ਬਣਾਏ ਜਾਣ ਜੀ, ਤੇ ਜਾਂ ਉਹਨਾਂ ਨੂੰ ਪੁਲੀਆਂ ਨੇ ਫਿਰ ਪਾਉਣ ਦਿੱਤੀਆਂ ਜਾਣ, ਇੱਕ ਕੰਮ ਹੋਵੇ ਜੀ। ਹੁਣ ਜੇ ਜਾਂਦੇ ਤਾਂ ਸਾਨੂੰ ਇੱਕ ਤਾਂ ਅਸੀਂ ਘਰੇ ਸਾਡੇ ਕੁਛ ਨਹੀਂਗਾ ਹੁਣ ਮੀਂਹਾਂ ਦੇ ਵਿੱਚ, ਸਾਨੂੰ ਉਧਰੋਂ ਘਰਾਂ ਦਾ ਖਤਰਾ, ਉਧਰੋਂ ਫਸਲਾਂ ਦਾ। ਜੇ ਜਾਂਦੇ ਤਾਂ ਉੱਥੇ ਅਸੀਂ ਆਨੇ ਵੀ ਉਹ ਕਿਤੇ ਲੜ ਕੇ ਨਾ ਮਰ ਜਾਈਏ ਜੀ।
ਤੇ ਰਕਬੇ ਦੀ ਗੱਲ ਕਰ ਲਈਏ, ਕਿੰਨਾ ਪਾਣੀ ਦੀ ਮਾਰ ਹੇਠ ਆ ਗਿਆ? ਕਿਉਂਕਿ ਕਾਫੀ ਦੂਰ ਤੱਕ ਨਿਗਾਹ ਮਾਰ ਰਹੇ ਆ ਤਾਂ ਹੁਣ ਵੀ ਬਰਸਾਤ ਹੋ ਰਹੀ ਹੈ।
ਇਹ ਜੀ ਮੇਰੀ ਗੱਲ ਸੁਣੋ ਜੀ, 1200-1300 ਏਕੜ ਆਇਆ ਸਾਡੇ ਪਿੰਡ ਦਾ ਜੀ।
ਅੱਛਾ।
Atari ਦਾ ਜੀ। ਇਹ ਤਾਂ ਤਕਰੀਬਨ ਸਾਰਾ ਤਹਿਸ ਨਹਿਸ ਹੋ ਚੁੱਕਿਆ ਜੀ। ਉਦੋਂ ਹੁਣ ਪਿੱਛੇ ਨੂੰ ਨਾ ਤਾਂ ਬਾਈ ਜੀ ਅਸੀਂ ਗਏ ਆਪਦੇ ਘਰ ਛੱਡ ਕੇ, ਮਾਲ ਡੰਗਰ ਛੱਡ ਕੇ, ਉਧਰੋਂ ਖੇਤੀ ਦੇ ਵਿੱਚ ਅਸੀਂ ਪਾਈਪਾਂ ਪੂਪਾਂ ਲਾਈ ਜਾਂਦੇ, ਮੋਟਰਾਂ ਨਹਿਰ 'ਚ ਲਾਈ ਜਾਂਦੇ ਜੀ। ਤੇ ਹੁਣ ਨਾ ਤਾਂ ਪਿੱਛੇ ਗਏ ਜੀ, ਹੁਣ ਪਿਛਲੇ ਪਿੰਡ ਵੀ ਆਖੀ ਜਾਂਦੇ ਬਹੁਤ ਪਾਣੀ ਆਈ ਜਾਂਦਾ, ਪਿੱਛੋਂ ਸੜਕਾਂ ਦੇ ਉੱਤੋਂ ਦੀ ਆਈ ਜਾਂਦਾ ਜੀ, ਕੇਰਾਂ ਵਾਲੀ ਸੜਕ ਦੇ ਉੱਤੋਂ ਦੀ, ਜੋ ਆਹ ਗੁਰੂਸਰ ਰੋਡ ਆ ਜੀ, ਇਹਦੇ ਵੀ ਉੱਪਰ ਦੀ ਆਖੀ ਜਾਂਦੇ ਪਾਣੀ ਲੰਘ ਕੇ ਆ ਰਿਹਾ ਜੀ। ਇਹ ਤਾਂ ਸਾਰਾ ਸਾਡੇ ਹੀ ਪਿੰਡ ਆਉਣਾ ਜੀ। ਇਹ ਤਾਂ ਅਸੀਂ ਇਹੀ ਕਹਾਣੇ ਆ ਜੀ ਗਾਂਹ
ਕਿ ਪਿਛਲਾ ਪਾਣੀ ਤੁਹਾਡੇ ਪਿੰਡ ਜਾ ਕੇ ਖੜਦਾ ਤੇ ਉਦੋਂ ਗਾਂਹ ਨਿਕਾਸੀ
ਡਰੇਨ ਨਹੀਂ ਗਾਂਹ ਸਾਡੇ ਪਿੰਡ ਨੂੰ ਡਰੇਨ ਦੋ ਪੈ ਜਾਂਦੇ ਆ ਜੀ, ਪਿੱਛੋਂ ਮੜਮੱਲੂ ਡਰੇਨ ਤੇ ਖੱਪਿਆਂ ਵਾਲੀ ਤੋਂ ਜੀ, ਤੇ ਗਾਂਹ ਇੱਕ ਡਰੇਨ ਆ ਜੀ। ਫਿਰ ਇਹ ਵੇਖੋ ਤੁਸੀਂ, ਦੋ ਡਰੇਨਾਂ ਦਾ ਪਾਣੀ ਇੱਕ ਡਰੇਨ ਖਿੱਚੂ ਕਿਵੇਂ ਜੀ?
ਬਿਲਕੁਲ।
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਸਾਡੀ ਜਲਦ ਤੋਂ ਜਲਦ ਅਗਲੇ ਪਾਸੇ ਸਫਾਈ ਹੋਵੇ, ਕਿਉਂਕਿ ਸਾਡੇ ਵਾਹਨ ਤਾਂ ਸੇਮ ਨਾਲੇ ਬਣ ਚੁੱਕੇ ਆ ਜੀ ਸਾਰੇ ਹੁਣ।
ਹਾਂਜੀ, ਮਿਹਰਬਾਨੀ।
ਸੋ ਇਹ ਸਨ ਪਿੰਡ ਵਾਸੀ ਔਰ ਦੂਸਰੇ ਪਾਸੇ ਇੱਕ ਤਸਵੀਰ ਵਿਖਾਉਣ ਦੀ ਕੋਸ਼ਿਸ਼ ਕਰੂੰਗਾ, ਸਾਹਮਣੇ ਤਸਵੀਰ ਵਿਖਾਈ ਜਾਵੇ ਕਿ ਕਿਸ ਤਰ੍ਹਾਂ ਦਾ ਲੋਕ ਪਾਣੀ ਦੇ ਵਿੱਚੋਂ ਲੰਘ ਕੇ ਆ ਰਹੇ ਨੇ ਔਰ ਪਾਣੀ ਵੀ ਹੈ, ਗੋਡੇ ਗੋਡੇ ਪਾਣੀ ਹੋ ਚੁੱਕਿਆ ਔਰ ਲੋਕਾਂ ਨੂੰ ਇੱਥੋਂ ਲੰਘਣਾ ਵੀ ਮੁਸ਼ਕਲ ਹੋ ਚੁੱਕਿਆ। Atari ਪਿੰਡ ਸਾਹਮਣੇ ਪਾਸੇ ਆ ਔਰ ਮੇਰੇ ਪਿਛਲੇ ਪਾਸੇ ਜੇ ਗੱਲ ਕਰਾਂ ਤਾਂ ਇਸ ਪੁਲ ਤੋਂ ਡਰੇਨ ਦੇ ਕੈਮਰਾਮੈਨ ਦੇ ਪਿਛਲੇ ਪਾਸੇ ਆ ਉਹ ਜਵਾਰੇ ਵਾਲਾ ਪਿੰਡ ਆ ਔਰ ਵਿਧਾਇਕ ਦਾ ਜੱਦੀ ਪੁਸ਼ਤੀ ਪਿੰਡ ਆ। ਔਰ ਜੇ ਵਿਧਾਇਕ ਦੇ ਪਿੰਡ ਦੇ ਇਹੀ ਹਾਲ ਹੋਣਗੇ ਜਾਂ ਦੂਸਰੇ ਪਿੰਡਾਂ ਦੇ ਹਾਲ ਹੋਣਗੇ ਤਾਂ ਬਾਕੀ ਪਿੰਡਾਂ ਦਾ ਕੀ ਬਣੇਗਾ, ਹੁਣ ਇਸ ਤੇ ਵੀ ਸਵਾਲ ਖੜਾ ਹੁੰਦਾ।
ਮੇਰਾ ਨਾਮ ਰਣਜੋਤ ਸਿੰਘ ਹੈ ਜੀ, ਪਿੰਡ Atari ਤੋਂ ਰਹਿਣ ਵਾਲਾ ਮੈਂ।
ਹਾਂਜੀ।
ਸਾਡੇ ਸਫਾਈ ਦੇ ਨਾ ਕਾਰਨ ਡਰੇਨਾਂ ਦੀ ਦੇ ਵਿੱਚ ਓਵਰਫਲੋ ਕਰ ਗਈਆਂ ਡਰੇਨਾਂ।
ਹੂੰ ਹੂੰ ਹੂੰ
ਹਜੇ ਤਾਂ ਮੀਂਹ ਸ਼ੁਰੂ ਵੀ ਨਹੀਂ ਹੋਇਆ ਬਾਈ ਜੀ, ਇਹ ਪਹਿਲਾਂ ਹੀ ਇਹ ਕੰਮ ਕਿਉਂ ਹੋ ਗਿਆ?
ਉਹ ਨਹੀਂ, ਚਲੋ ਹਫ਼ਤੇ ਦੇ ਵਿੱਚ ਇਹ ਡਰੇਨਾਂ ਦੀ ਨਾ ਸਫਾਈ ਹੁਣ ਕਾਰਨ ਹੀ ਹੋਇਆ ਜੀ। ਇਹੀ ਆ ਹੁਣ ਪ੍ਰਸ਼ਾਸਨ ਨੂੰ ਕੀਤਾ ਜਾਂਦਾ ਜਲਦੀ ਤੋਂ ਜਲਦੀ ਡਰੇਨਾਂ ਦੀ ਸਫਾਈ ਕੀਤੀ ਜਾਵੇ।
ਪਹਿਲਾਂ ਕਦੇ ਇਹ ਹਾਲਾਤ ਬਣੇ ਆ?
ਹਾਂਜੀ, ਤੇਜ਼ ਬਣੇ ਸੀ ਉਦੋਂ ਵੀ। ਆਪਾਂ ਜਿਹੜੀ ਆ ਕੱਚੀ ਨਹਿਰ ਆਪਣੇ ਨਾਲ ਅਗਲੇ ਬੰਨੇ ਉਹ ਵੱਢ ਕੇ ਸੈਫਲ ਤੋਂ ਉਹਦੇ ਵਿੱਚ ਪਾਣੀ ਪਾਇਆ ਗਿਆ। ਹੁਣ ਵੀ ਉਹਦੇ ਵਿੱਚ ਵੱਢ ਕੇ ਪਾਣੀ ਪਾਤਾ ਸੀ, ਪਰ ਪ੍ਰਸ਼ਾਸਨ ਦਾ ਬੰਦਾ ਕੋਈ ਵੀ ਨਹੀਂ ਆਇਆ ਸਾਡੇ ਕੋਲ।
ਹੂੰ। ਕੋਈ ਵਿਧਾਇਕ ਜਾਂ ਕੋਈ ਹੋਰ ਪ੍ਰਸ਼ਾਸਨ
ਨਹੀਂ, ਵਿਧਾਇਕ ਸਾਹਿਬ ਨੇ, ਐਮਐਲਏ ਸਾਹਿਬ ਨੂੰ ਕਿਹਾ ਜੀ, ਕੱਲ 24 ਘੰਟੇ ਲਾਈਟ ਮੰਗ ਕੀਤੀ, ਉਹਨਾਂ ਨੇ ਦਿੱਤੀ, ਮਤਲਬ ਕਹਿ ਤਾ ਮਹਿਕਮੇ ਨੂੰ, ਪਰ ਆਈ ਨਹੀਂ ਸਾਡੇ ਕੋਲ ਮੋਟਰਾਂ ਦੀ 24 ਘੰਟੇ ਲਾਈਟ।
ਐਲਾਨ ਹੋ ਗਿਆ, ਸਮਾਨ ਨਹੀਂ ਆਇਆ।
ਹਾਂ, ਨਹੀਂ, ਲਾਈਟ ਦਾ ਐਲਾਨ ਕਰਤਾ, ਮਤਲਬ ਕਿ ਉਹਨਾਂ ਨੇ ਚਾਲੂ ਨਹੀਂ ਕੀਤੀ, ਫਾਲਟ ਨਹੀਂ ਕੀਤਾ, ਲਾਈਨਮੈਨ ਹੀ ਨਹੀਂ ਆ ਰਹੇ ਜੀ।
ਚਾਲੂ ਨਹੀਂ ਕੀਤੀ ਗਈ।
ਤੁਸੀਂ ਮਹਿਕਮੇ ਨੂੰ ਪੁੱਛੋ ਵੀ ਜਦੋਂ ਡੁੱਬ ਗਏ ਉਦੋਂ ਚਲਾਉਣਗੇ?
ਬਸ ਨਹੀਂ ਕਰ ਰਹੇ ਜੀ। ਹੁਣ ਅਸੀਂ ਤਾਂ ਆਪਦੇ ਕੋਲੋਂ ਬਾਊ ਸਿੰਘ ਸਿੱਧੂ ਵਕੀਲ ਹੈ ਜੀ, ਉਹਨਾਂ ਨੇ 60-65 ਹਜ਼ਾਰ ਦਾ ਸਮਾਨ ਲੈਤਾ ਜੀ ਸਾਨੂੰ। ਅਸੀਂ ਤਾਂ ਉਹ ਮੋਟਰਾਂ 'ਚ ਜੜ ਰਹੇ ਹਾਂ।
ਪ੍ਰਾਈਵੇਟ ਪਰਸਨ ਤੁਹਾਨੂੰ ਸਮਾਨ ਲੈ ਕੇ ਦੇ ਰਿਹਾ, ਯਾਨੀ ਕਿ ਸਰਕਾਰੀ ਸਹਾਇਤਾ ਕੋਈ ਨਹੀਂ ਮਿਲ ਰਹੀ।
ਹਾਂਜੀ, ਆ ਪ੍ਰਾਈਵੇਟ। ਨਹੀਂ ਜੀ ਮਿਲੀ ਜੀ।
ਬਾਈ ਜੀ, ਕੀ ਨਾਮ ਹੈ ਔਰ ਕੀ ਕਹਿਣਾ ਚਾਹੋਗੇ ਜਿਹੜੀ ਬਰਸਾਤ ਹੋਈ ਔਰ ਉੱਪਰ ਪਾਣੀ ਖੇਤਾਂ ਦੇ ਵਿੱਚ ਆ ਗਿਆ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਪਿੰਡ ਸਾਡਾ Atari ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਇਹ ਵੀਰ ਜੀ ਸਾਡੇ ਇੱਕ ਤਾਂ ਖੱਪਿਆਂ ਵਾਲੀ ਡਰੇਨ ਆਉਂਦਾ ਜੀ, ਇੱਕ ਸਾਡੇ ਮੜਬੱਲੂ ਡਰੇਨ ਆਉਂਦਾ ਜੀ। ਇਹ ਦੋ ਡਰੇਨ ਆ ਕੇ ਇਕੱਠੇ ਹੋ ਜਾਂਦੇ ਆ। ਅੱਗੇ ਗੰਗ ਕਰਨਾਲ ਨਹਿਰ ਆ ਜੀ, ਨਹਿਰ ਦੇ ਥੱਲੇ ਦੀ ਸੈਂਫਲ ਛੋਟਾ ਹੋਣ ਕਾਰਨ ਇਹ ਪਾਣੀ ਦੋ ਪਾਸਿਆਂ ਤੋਂ ਜ਼ਿਆਦੇ ਆ ਜਾਂਦਾ ਜੀ। ਜਦੋਂ ਦੋ ਪਾਸਿਆਂ ਤੋਂ ਪਾਣੀ ਜ਼ਿਆਦੇ ਆ ਜਾਂਦਾ, ਅੱਗੋਂ ਨਿਕਾਸ ਹੈ ਨਹੀਂ ਗਾ ਜੀ ਪਾਣੀ ਦਾ। ਅੱਗੇ ਜਿਹੜਾ ਸੇਮ ਵਾਲਾ ਕਾਲੇ ਵਾਲੇ ਲੱਧੂ ਵਾਲਾ ਸਾਈਡ ਤੇ ਜੀ, ਉਹ ਅੱਗੇ ਜਮਾਂ ਹੀ ਬੰਦ ਹੋਇਆ ਪਿਆ ਜੀ ਸੇਮ ਵਾਲਾ। ਜੇ ਅੱਗੇ ਸੇਮ ਵਾਲੇ ਦੀ ਪ੍ਰੋਪਰ ਸਫਾਈ ਹੋਊਗੀ ਜੀ ਤੇ ਫੇਰ ਹੀ ਇਹ ਦੋ ਡਰੇਨਾਂ ਦਾ ਪਾਣੀ ਖਿੱਚ ਕੇ ਲਿਜਾਊ ਨਾ ਜੀ। ਇਹ ਜਦੋਂ ਅੱਗੇ ਮੰਨ ਲਓ ਵੀ ਸੈਫਲ ਪਾਣੀ ਨਹੀਂ ਕੱਢਦਾ ਜੀ ਸਾਡਾ ਪੂਰਾ, ਨਾ ਪਾਣੀ ਕੱਢਣ ਦਾ ਕਾਰਨ ਹੀ ਆ ਜੀ ਸਾਡੇ ਖੇਤਾਂ 'ਚ ਆਏ ਸਾਲ ਹੀ ਸਾਡੇ ਨਾਲ ਇਹ ਹੁੰਦਾ ਜੀ। ਅਸੀਂ ਵਿਭਾਗ ਤੋਂ ਇਹੀ ਮੰਗ ਕਰਦੇ ਹਾਂ ਵੀ ਡਰੇਨ ਦੀ ਅੱਗੋਂ ਵੀ ਸਫਾਈ ਕਰਾਈ ਜਾਵੇ।
ਨਹੀਂ ਬਾਈ ਜੀ, ਹੁਣ ਸਫਾਈ ਦਾ ਕੀ ਤੁਕ ਆ? ਤੁਸੀਂ ਪਹਿਲਾਂ ਕਿਉਂ ਨਹੀਂ ਕਿਸੇ ਦੇ ਧਿਆਨ 'ਚ ਲਿਆਂਦੀ?
ਬਾਈ ਜੀ, ਪਹਿਲਾਂ ਬਹੁਤ ਵਾਰੀ ਆਖਿਆ ਜੀ, ਡਰੇਨ ਵਾਲਿਆਂ ਨੂੰ ਆਖਿਆ, ਮੰਨ ਲਓ ਮਾੜਾ ਮੋਟਾ ਕਰਕੇ, ਮਾੜਾ ਮੋਟਾ ਯਾਹਬਾਜੀ ਕਰਕੇ ਤੇ ਉੱਠ ਜਾਂਦੇ ਆ ਜੀ।
ਠੇਕੇਦਾਰ ਕਰਦੇ ਨਹੀਂ ਜੀ, ਮਾਰ ਕੇ ਜਾਵਾ ਕਰਕੇ ਜਾਓ।
ਹੁਣ ਅਸੀਂ ਉਹਦੇ ਆਖਿਆ, ਅਸੀਂ ਆ ਵੀ ਗਾਂਹ ਪੁਲੀਆਂ ਪੱਟ ਦਿਓ ਜੀ, ਮਾੜੀਆਂ ਮੋਟੀਆਂ ਪੁਲੀਆਂ ਦੀ ਪੱਟ ਗਏ ਜ਼ਰੂਰ, ਪੁਲੀਆਂ ਪੱਟ ਕੇ ਕਾਲੇ ਵਾਲੇ ਜਾਂਦੇ ਆ ਤਾਂ ਜੀ ਜ਼ਿਮੀਂਦਾਰ ਸਾਡੇ ਗਲ ਪੈਂਦੇ ਆ ਵੀ ਇਹ ਸਾਡੇ ਪਿੰਡ ਨੂੰ ਤੁਸੀਂ ਡੁਬਾਉਣਾ ਏ। ਹੁਣ ਜੇ ਡਰੇਨ ਦੇ ਵਿੱਚੋਂ ਵੀ ਨਹੀਂ ਸਾਨੂੰ ਪੱਟਣ ਦਿੰਦੇ ਜੀ ਪੁਲੀਆਂ ਉਹ ਬੰਦੇ, ਤੇ ਜਦੋਂ ਡਰੇਨ ਦੇ ਵਿੱਚੋਂ ਨਹੀਂ ਪੱਟਣ ਦਿੰਦੇ ਪਾਣੀ ਜਾਊ ਕਿਵੇਂ ਜੀ ਸਾਡਾ ਪਿਛਲਾ? ਇੱਕ ਸਾਡੇ ਨਾਲ।
ਇਹ ਸੈਂਫਲ ਦੀ ਵੀ ਸਫਾਈ ਹੋਣੀ ਚਾਹੀਦੀ ਹੈ। ਸੈਂਫਲ ਦੀ ਅੱਜ ਤੀਕ ਸਫਾਈ ਨਹੀਂ ਹੋਈ ਜੀ। ਮੰਨ ਲਓ ਵੀ ਮੈਨੂੰ 30 ਸਾਲ ਹੋ ਗਏ ਜੀ ਵੇਂਦੇ ਨੂੰ, ਵੀ 30 ਸਾਲਾਂ ਦੇ ਵਿੱਚ ਮੈਂ ਸਫਾਈ ਨਹੀਂ ਵੇਖੀ ਸੈਂਫਲ।
ਵਿਧਾਇਕ ਤੁਹਾਡੇ ਗੁਆਂਢ ਪਿੰਡ ਦੇ ਰਹਿਣ, ਜੱਦੀ ਪਿੰਡ ਉਹਨਾਂ ਦਾ ਵਿਧਾਇਕਾਂ ਦਾ, ਉਹਨਾਂ ਨੂੰ ਇਸ ਬਾਰੇ ਜਾਣੂ ਕਰਾਇਆ ਵੀ ਸਾਡੇ ਆਹ ਪ੍ਰੋਬਲਮ ਹੈ, ਡਰੇਨੇਜ ਸਾਫ਼ ਨਹੀਂ ਹੁੰਦੀ?
ਹਾਂਜੀ ਹਾਂਜੀ। ਬਰਾੜ ਸਾਹਿਬ ਪਿਛਲੇ ਵਾਰ ਵੀ ਜਦੋਂ 23 ਦੇ ਵਿੱਚ ਪਾਣੀ ਆਇਆ ਜੀ, ਉਦੋਂ ਬਰਾੜ ਸਾਹਿਬ, ਡੀਸੀ ਸਾਹਿਬ, ਸਾਰਾ ਮਹਿਕਮਾ ਇੱਥੇ ਆਇਆ ਜੀ ਸਾਡੇ।
ਨਹੀਂ ਜੀ, ਹੜ੍ਹ ਆਉਣ ਤੋਂ ਬਾਅਦ ਆਏ ਸੀ ਕਿ ਹੜ੍ਹ ਆਉਣ ਤੋਂ ਪਹਿਲਾਂ?
ਹੜ੍ਹ ਆਉਣ ਦੇ ਵਿੱਚ ਆਏ ਸੀ ਜਮਾਂ ਪਿਛਲੇ ਸਾਲ, ਤੇ ਉਦੋਂ ਵੀ ਬਸ ਮਾੜੇ ਮੋਟਾ ਆਖ ਕੇ ਸਾਨੂੰ ਤੇ ਪ੍ਰੋਪਰ ਉੱਠ ਗਏ ਜੀ ਵੀ ਕੋਈ ਨਹੀਂ, ਅਸੀਂ ਘੱਲਦੇ ਆਂ ਮਹਿਕਮੇ ਨੂੰ ਘੱਲਦੇ ਆਂ।
ਪਿਛਲੇ ਸਾਲ 23 ਦੇ ਵਿੱਚ, 23 23।
ਤੇ ਸਾਡੀਆਂ ਫਸਲਾਂ ਪਿਛਲੇ ਸਾਲ ਵੀ ਤਬਾਹ ਹੋ ਗਈਆਂ ਜੀ, ਐਤਕੀ ਵੀ ਵਿਖਾਇਆ ਜਾਵੇ, ਸਾਡੀਆਂ ਫਸਲਾਂ ਨਿਸਰ ਚੁੱਕੀਆਂ ਜੀ।
ਸਾਨੂੰ 24 ਘੰਟਿਆਂ ਦਾ ਹੁਣ ਸਾਫ਼ ਕਰਾਇਆ, ਲਾਈਟ ਦਿੱਤੀ ਹੈ, ਛੱਡੀ ਨਹੀਂ। ਅਸੀਂ ਸਾਰੀਆਂ ਮੋਟਰਾਂ ਨਹਿਰ ਦੇ ਵਿੱਚ ਪਾਉਣ ਨੂੰ ਕੀਤੀਆਂ ਹੁਣ।
ਤੇ ਹਾਂਜੀ, ਵੀ ਮੰਨ ਲਓ ਲਾਈਟ ਵੀ ਨਹੀਂ ਆਉਂਦੀ ਸਾਡੇ, ਅਸੀਂ ਇਹੀ ਆਨੇ ਆ ਵੀ ਸਾਨੂੰ ਲਾਈਟ ਹੀ ਦਿੱਤੀ ਜਾਵੇ ਕੋਈ 5-7 ਦਿਨ ਜੀ, ਅਸੀਂ ਚੱਕ ਕੇ ਨਹਿਰ ਦੇ ਵਿੱਚ ਪਾਣੀ ਗੰਕਰ ਨਾਲ ਦੇ ਪਾ ਦਈਏ ਜੀ। ਲਾਈਟ ਵੀ ਬੰਦ ਆਈ ਸਾਡੇ, 3-4 ਦਿਨਾਂ ਤੋਂ ਲਾਈਟ ਬੰਦ ਆਈ ਜੀ।
ਆਏ ਜੋ।
ਬਾਈ ਨਿਸ਼ਾਨ ਸਿੰਘ ਨਾਮ ਆ, ਪਿੰਡ Atari, Atari ਦੇ ਟਾਈਮ।
ਵੀਰੇ, ਇਹੋ ਜਿਹੇ ਹਾਲਾਤ ਬਣੇ ਪਏ ਆ, ਕੀ ਕਹੋਗੇ ਸਰਕਾਰ ਨੂੰ?
ਬਈ ਸਰਕਾਰ ਦੇ ਕੋਲੇ ਇਹੋ ਹੀ ਮੰਗ ਮੰਗਦੇ ਆ, ਆ ਦੇਖੋ ਆਣ ਕੇ ਕੀ ਹਾਲਾਤ ਆ। ਮਗਰੋਂ ਆਣ ਜਾਂਦੇ ਜਦੋਂ ਪੰਜ ਸੱਤ ਪਰਚੇ ਹੋ ਜਾਂਦੇ ਆ ਜਾਂ ਕੋਈ ਥਾਣੇ ਚੁੱਕਿਆ ਗਿਆ ਕੋਈ, ਉਹਦੀ ਸਪੋਰਟ, ਉਹ ਮਗਰੋਂ ਸਪੋਰਟਾਂ ਨੂੰ ਅਸੀਂ ਕੀ ਕਰਨਾ ਜੇ ਗਰੀਬ ਦੀ ਜਾਂ ਜੱਟ ਦੀ ਆਣ ਕੇ ਅੱਜ ਹੀ ਨਹੀਂ ਕੋਈ ਸਾਰ ਲੈਣੀ। ਤੇ
ਕਿੰਨੇ ਦਿਨਾਂ ਤੋਂ ਹਾਲਾਤ ਵਿਗੜੇ ਹੋਏ ਆ?
ਹਾਲਾਤ ਸਾਡੇ ਵਿਗੜਿਆਂ ਨੂੰ ਤੇ ਮੀਂਹ ਪੈਂਦੇ ਤੋਂ ਵੈਸੇ ਉਦੋਂ ਤੋਂ ਸ਼ੁਰੂ ਸਾਨੂੰ ਲੱਗਦਾ ਵੀ ਵਿਗੜਨਗੇ, ਪਰ ਸਾਡੀ ਪਹਿਲੋਂ ਨਹੀਂ ਕਿਸੇ ਸਾਰ ਲਈ, ਹੁਣ ਵੀ ਕਿੰਨਾ ਕੋਈ ਆਣ ਕੇ ਪੁੱਛਦਾ ਜੀ।
ਪਹਿਲਾਂ ਕਦੇ ਇੱਥੇ ਪਾਣੀ ਜਮ੍ਹਾਂ ਹੋਇਆ ਕਿ ਅੱਜ ਪਹਿਲੀ ਵਾਰੀ ਹੋਇਆ ਹੈ?
ਪਾਣੀ ਸਾਡੇ ਦੇ ਕੁੱਲ ਮਿਲਾ ਕੇ ਜੇ ਜ਼ਿਆਦਾ ਮੀਂਹ ਆਏ ਤੇ ਆਈ ਵਰੀ ਹੋ ਜਾਂਦਾ ਜੀ। ਹਾਂਜੀ, ਸਾਡੇ 50 ਫੁੱਟ ਡੂੰਘੀ ਨਹਿਰ, ਉਹਦੇ ਥੱਲੋਂ ਦੀ ਪਾਣੀ ਲੰਘਦਾ ਜੀ।
ਤੇ ਪਰਚਿਆਂ ਦੀ ਤੁਸੀਂ ਗੱਲ ਕਰ ਰਹੇ ਸੀ, ਪਰਚੇ ਕਿਸ ਤਰ੍ਹਾਂ ਹੋ ਰਹੇ ਆ? ਕਿਉਂਕਿ ਇਹਨਾਂ ਹਾਲਾਤਾਂ ਦੇ ਵਿੱਚ ਤਾਂ ਪਰਚੇ ਹੁੰਦੇ
ਇਹ ਜਦੋਂ ਮੰਨ ਲਓ ਜੀ ਇਹਨਾਂ ਹਾਲਾਤਾਂ ਵਿੱਚ ਦੀ ਲੰਘਦੇ, ਜਦੋਂ ਆਪਣੇ ਬਾਹਲਾ ਹੋ ਜਾਂਦਾ ਪਾਣੀ, ਫਿਰ ਸੜਕਾਂ ਵੱਢਣੀਆਂ ਪੈਂਦੀਆਂ। ਸੜਕਾਂ ਵੱਢ ਕੇ ਜਦੋਂ ਮੰਨ ਲਓ ਹੁੰਦਾ, ਫਿਰ ਇੱਕ ਦੂਜਾ ਜ਼ਿਮੀਂਦਾਰ ਇੱਕ ਦੂਜੇ ਦੇ ਪਰਚਾ ਦੇ ਦਿੰਦਾ, ਇੱਕ ਨੂੰ ਦੂਜੇ ਪਾਸੇ ਸਪੋਰਟ ਹੋ ਗਈ, ਦੂਜੇ ਨੂੰ ਦੂਜੇ ਪਾਸੇ ਹੋ ਗਈ, ਅਗਲਾ ਤਾਂ ਮੇਰੇ ਖੇਤ ਪਾਣੀ ਕਿਉਂ ਛੱਡਦੇ ਆ। ਗਰੀਬਾਂ ਨੂੰ ਵੀ ਔਖਾ ਹੋ ਜਾਂਦਾ, ਜਿਹੜਾ ਮਾੜਾ ਮੋੜ ਬਾਹਰੋਂ ਅੰਦਰੋਂ ਕਮਾ ਕੇ ਲਿਆਉਣਾ, ਰਾਹ ਵੱਢੇ ਜਾਂਦੇ, ਕਿਤੇ ਲੰਘ ਨਹੀਂ ਸਕਦੇ, ਕਿਤੇ ਜਾ ਨਹੀਂ ਸਕਦੇ।
ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਪਰੇਸ਼ਾਨੀਆਂ ਹੁਣ ਅਸੀਂ ਅੱਜ ਇਹੋ ਹੀ ਮੰਗਦੇ ਵੀ ਸਾਨੂੰ ਅੱਜ ਆਣ ਕੇ ਮੌਕਾ ਵੇਖੋ, ਸਾਡੀ ਸਾਰ ਲਈ ਜਾਵੇ, ਜੇ ਮੁੜ ਕੇ ਮਗਰੋਂ ਆਇਆ ਤਾਂ ਕੋਈ ਫਾਇਦਾ ਨਹੀਂ।
ਪ੍ਰਸ਼ਾਸਨ
ਇਹ ਹੁਣ ਕਿਹੜਾ ਰਾਸਤਾ ਤੁਹਾਡਾ, ਮੰਨ ਲਓ ਵੀ ਕਿਹੜੇ ਕਿਹੜੇ ਪਿੰਡਾਂ ਨੂੰ ਜਾਣ ਵਾਲਾ ਪ੍ਰਭਾਵਿਤ ਹੋਇਆ ਵੀ ਉਧਰ ਨਹੀਂ ਜਾ ਸਕਦੇ ਤੁਸੀਂ?
ਮੰਨ ਲਓ ਜੀ ਸਾਡੇ ਤੇ ਕਈ ਇਹੋ ਜਿਹੇ ਆ, ਜਿਵੇਂ ਆ ਖੱਪਿਆਂ ਵਾਲੀ ਹੋ ਗਈ, ਜਾਂ ਕਾਲੇ ਵਾਲਾ ਹੋ ਗਿਆ, ਰੋੜਾਂ ਵਾਲੀ ਹੋ ਗਿਆ, ਇਸੇ ਰਾਹ ਨੂੰ ਲੰਘਦੇ ਬਹੁਤ ਜਨਤਾ।
ਕਿੰਨੇ ਪਿੰਡਾਂ ਦਾ ਹੋ ਗਿਆ ਬਾਈਕਾਟ?
ਹਾਂਜੀ, ਇਹ ਤਿੰਨ ਚਾਰ ਪਿੰਡ ਆ ਜਿਹੜੇ ਅੱਗੇ ਆ ਜਾਂਦੇ ਜੀ, ਵੀ ਜਿਹੜਾ ਐਂ ਦੀ ਸ਼ਾਰਟਕਟ ਕਰਕੇ ਮੁਕਤਸਰੋਂ ਲੰਘ ਜਾਂਦੇ ਆ, ਉਧਰੋਂ ਖੱਪਿਆਂ ਵਾਲੀ ਨੂੰ ਆ, ਉਹ ਵੀ ਸ਼ਾਰਟਕਟ ਕਰਕੇ ਅਗਲਾ ਐਂ ਦੀ ਗੁਰੂ ਸਾਹਿਬ ਨੂੰ ਜਾਣਾ, ਉਹ ਗੱਡੀਆਂ ਐਂ ਦੀ ਲੰਘਦੀਆਂ, ਪਰ ਹੁਣ ਪਰੇਸ਼ਾਨੀ ਕਰਕੇ ਉਹ ਵੀ ਇੱਧਰ ਦੀ ਨਹੀਂ ਆਉਂਦੀਆਂ।
ਤਾਂ ਕਿੰਨਾ ਰਕਬਾ ਜਿਹੜਾ ਝੋਨੇ ਦਾ, ਝੋਨੇ ਦੀ ਫਸਲ ਦਾ ਇਸ ਬਰਸਾਤੀ ਪਾਣੀ ਦੀ ਮਾਰ ਹੇਠ ਆ ਚੁੱਕਿਆ ਵਾ?
ਮੰਨ ਲਓ ਜੀ ਇਸ ਵਕਤ ਇਹ ਕੋਈ 1000 1500 ਕਿੱਲਾ ਤੇ ਹੋਊਗਾ ਜੀ।
ਇਹ ਲੱਗਦਾ ਕਿ ਜੇਕਰ ਇਹ ਹਾਲਾਤ ਇਸੇ ਤਰ੍ਹਾਂ ਮੰਨ ਲਓ ਨਹੀਂ ਧਿਆਨ ਦਿੱਤਾ ਜਾਂਦਾ ਤਾਂ ਕਿੰਨਾ ਕੁ ਪਾਣੀ ਖੜ ਸਕਦਾ ਔਰ ਕਿੰਨਾ ਕੁ ਮੰਨ ਲਓ ਜਿਹੜਾ ਪ੍ਰਭਾਵਿਤ ਹੋ ਸਕਦਾ ਪਿੰਡ ਜਾਂ?
ਮੰਨ ਲਓ ਜੀ ਜੇ ਇਦਾਂ ਹੀ ਆ ਫਿਰ ਤੇ ਬਾਅਦ ਹੋ ਸਕਦਾ, ਜਿਸ ਤਰ੍ਹਾਂ ਆਪਾਂ ਮੰਨਦੇ 1000 1500, ਫਿਰ ਹੋ ਸਕਦਾ ਤਾਂ ਨੂੰ ਪਾਣੀ ਹੁਣ ਸਾਡੇ ਪਿੰਡਾਂ ਨੂੰ ਵੀ ਚੜ੍ਹਨ ਲੱਗ ਪਏ, ਜਿਸ ਤਰ੍ਹਾਂ ਪੰਜ ਸੱਤ ਘਰ ਵਿੱਚ ਆ ਗਏ ਆ, ਪਲੇਟ ਦੇ ਹੋਰ ਵੀ ਆ ਸਕਦੇ ਆ ਜੀ। ਸਾਰਿਆਂ ਨੂੰ ਪਰੇਸ਼ਾਨੀ ਤੇ ਆਉਂਦੀ ਆ ਨਾ ਜੀ, ਨਾ ਕਿਸੇ ਨੂੰ ਲਾਂਘਾ ਮਿਲਦਾ, ਨਾ ਕਿਸੇ ਨੂੰ ਟੱਪਣ ਨੂੰ ਮਿਲਦਾ।
ਤੇ ਹਾਲਾਤ ਤੇ ਔਖੇ ਹੀ ਆ ਜੀ ਸਾਨੂੰ ਇਸ ਹਿਸਾਬ ਨਾਲ ਦਿੰਨੇ। ਹੁਣ ਦਿਹਾੜੀਦਾਰ ਬੰਦੇ ਆ, ਜੇ ਅਸੀਂ ਦਿਹਾੜੀ ਨਾ ਕਰਾਂਗੇ ਤੇ ਬੱਚਿਆਂ ਨੂੰ ਖਵਾਵਾਂਗੇ ਕੀ?
ਤੁਸੀਂ ਸੂਚਿਤ ਕੀਤਾ ਪ੍ਰਸ਼ਾਸਨ ਨੂੰ ਵੀ ਇਸ ਤਰ੍ਹਾਂ ਦੇ ਨਾਲ ਪਾਣੀ ਖੜਾ ਹੈਗਾ ਜੀ ਇੱਥੇ?
ਮੰਨ ਲਓ ਜੀ ਆਏ ਸਾਲ ਹੀ ਹੋ ਜਾਂਦਾ ਗਾ। ਬਾਦਲ ਸਾਹਿਬ ਵੀ ਆਏ ਸੀ ਉਦੋਂ ਆ, ਪਹਿਲੋਂ ਜਦੋਂ ਆਉਂਦੇ ਸੀ ਉਦੋਂ ਆਖਦੇ ਨੇ ਸੜਕ ਉੱਪਰ ਆਪਾਂ ਉਧਰੋਂ ਨਹਿਰ ਵਢਾ ਦੇ ਕਰਾਏ ਸੀ, ਉਹਨਾਂ ਨਹਿਰ ਵਢਾ ਕੇ ਪਾਣੀ ਕਢਾ ਕੇ। ਮੰਨ ਲਓ ਮਗਰੋਂ ਆਇਆ ਤਾਂ ਕੋਈ ਤੁੱਕ ਨਹੀਂ ਨਾ ਜੀ।
ਸਰਪੰਚ ਨੇ ਕੋਈ ਇੱਥੇ
ਉਦੋਂ ਬਾਅਦ ਮੰਨ ਲਓ
ਸਰਪੰਚ ਮੈਂ ਖੁਦ ਆ ਮੌਜੂਦਾ ਮੈਂਬਰ ਹਾਂ ਜੀ। ਕੀ ਸਰਪੰਚ ਸਾਰ ਕੀ ਲੈ ਲੂਗਾ ਜਦੋਂ ਕੋਈ ਉੱਤੋਂ ਲੀਡਰ ਹੀ ਨਹੀਂ ਆ ਰਿਹਾ, ਕੋਈ ਸਾਨੂੰ ਪੁੱਛ ਹੀ ਨਹੀਂ ਰਿਹਾ, ਤੇ ਅਸੀਂ ਸਰਪੰਚ ਪਿੰਡ ਦਾ ਵਿਚਾਰਾ ਦਿਹਾੜੀਦਾਰ ਜਾਂ ਮੈਂ ਮੇਰੇ ਵਰਗਾ ਮਜ਼ਦੂਰ ਕੀ ਕਰ ਲੂਗਾ ਇੱਥੇ?
ਗੁਆਂਢ ਦੇ ਪਿੰਡ ਦੇ ਤੁਹਾਡੇ ਵਿਧਾਇਕ ਨੇ, ਦੁਆਰੇ ਵਾਲੇ ਦੇ ਮੌਜੂਦਾ ਵਿਧਾਇਕ ਨੇ, ਉਹ ਆਏ ਤੁਹਾਡੇ ਕੋਲੇ ਇਸ ਤਰ੍ਹਾਂ?
ਨਾ, ਨਹੀਂ ਆਏ ਜੀ, ਨਹੀਂ ਆਏ।
ਚਲੋ
ਸਾਨੂੰ ਉਹ ਤਾਂ ਪਹਿਲੋਂ ਆਏ ਸੀ, ਬਾਦਲ ਸਾਹਿਬ ਆਏ ਸੀ, ਜ਼ਰੂਰ ਆਏ।
ਤੇ ਜਦੋਂ ਬਾਦਲ ਸਾਹਿਬ ਦਾ ਸੀਗਾ ਤੁਸੀਂ ਕਹਿੰਦੇ ਉਦੋਂ ਹੀ ਮੰਨ ਲਓ ਸੀਗਾ, ਉਦੋਂ ਬਾਅਦ ਨਹੀਂ ਧਿਆਨ ਦਿੱਤਾ ਗਿਆ।
ਹਾਂਜੀ।
ਹਾਂਜੀ, ਮੈਂ ਪਿੰਡ Atari ਦਾ ਰਹਿਣ ਵਾਲਾ, ਨਾਮ ਮੇਰਾ ਸੰਦੀਪ ਹੈ ਜੀ। ਤੇ ਸਭ ਤੋਂ ਪਹਿਲਾਂ ਤਾਂ ਧੰਨਵਾਦ ਤੁਹਾਡਾ ਜੀ ਜਿਹੜਾ ਤੁਸੀਂ ਮੀਡੀਆ ਵਾਲੇ ਪਹੁੰਚੇ ਹੋ ਸਾਡੇ ਪਿੰਡ। ਸਾਡੇ ਪਿੰਡ ਦੇ ਹਾਲਾਤ ਤਾਂ ਤੁਸੀਂ ਦੇਖ ਹੀ ਚੁੱਕੇ ਹੋ ਆ ਕੇ, ਹਨਾ? ਤੁਸੀਂ ਆ ਕੇ ਪਹਿਲਾਂ ਇਧਰੋਂ ਸਾਰੇ ਕਵਰ ਕੀਤਾ ਜੀ। ਹਾਲਾਤ ਇੰਨੇ ਮਾੜੇ ਆ ਜੀ, ਫਸਲਾਂ ਤਾਂ ਤਬਾਹ ਹੀ ਆ ਜੀ। ਤੇ ਸਾਨੂੰ ਬਾਅਦ ਵਿੱਚ ਆ ਕੇ ਪ੍ਰਸ਼ਾਸਨ ਸਾਡੇ ਲਈ ਆਟਾ ਦਾਲ ਵਾਲਾ ਜਿਹੜਾ ਪ੍ਰੋਜੈਕਟ, ਜੋ ਵੀ ਸਾਡੇ ਲਈ ਪਾਣੀ ਵਗੈਰਾ, ਇਹ ਚੀਜ਼ਾਂ ਦੀ ਸਾਨੂੰ ਲੋੜ ਨਹੀਂ, ਸਾਡੀ ਹੁਣ ਸਾਰ ਲਈ ਜਾਵੇ। ਠੀਕ ਆ ਜੀ, ਅਸੀਂ ਤਾਂ ਇਹੀ ਮਤਲਬ ਕਿ ਇੱਕ ਮਿਹਨਤ ਹੀ ਕਰਦੇ ਹਾਂ ਜੀ ਪਿੰਡ ਵਾਲੇ।
ਬਾਈ ਜੀ, ਇਹ ਕਿੰਨਵੀਂ ਵਾਰੀ ਆਇਆ ਪਾਣੀ ਇਹ?
ਇਹ ਅੱਜ ਤੋਂ 2022 ਸੀ ਸ਼ਾਇਦ, ਹਨਾ? 2022 ਚ ਤਾਂ ਸਾਡਾ ਖਤਮ ਹੀ ਹੋ ਗਿਆ ਸੀ ਇਹ ਕੰਮ ਜੀ, ਜਾਣੀ ਕਿ ਬਹੁਤ ਜ਼ਿਆਦਾ, ਜਾਣੀ ਕਿ ਓਵਰਫਲੋ ਹੀ ਹੋ ਗਿਆ ਸੀ ਕੰਮ, ਜਾਣੀ ਕਿ ਡੁੱਬਣ ਵਾਲਾ ਕੰਮ ਹੀ ਸੀਗਾ ਜੀ।
ਉਦੋਂ ਕਿੰਨਾ ਪਾਣੀ ਆ ਗਿਆ ਸੀ, ਹੁਣ ਕਿੰਨਾ ਕੁ ਹੈ?
ਉਦੋਂ ਪਾਣੀ ਸੀਗਾ ਆਹੀ 4-4 ਫੁੱਟ, ਜਾਣੀ ਕਿ ਅੱਧਾ ਬੰਦਾ ਵਿੱਚ ਡੁੱਬਦਾ ਸੀਗਾ ਜੀ ਉਸ ਸਮੇਂ।
ਡਰੇਨਾਂ ਵਗੈਰਾ ਦੀ ਸਫਾਈ ਇੱਥੇ ਕਿਸ ਤਰ੍ਹਾਂ ਹੋਈ ਇਸ ਤੋਂ ਪਹਿਲਾਂ?
ਉਹ ਹੋਈ ਆ ਜੀ, ਪਰ ਨਾ ਦੇ ਬਰਾਬਰ ਹੀ ਆ ਜੀ। ਨਾ ਵੀ ਆ, ਮਤਲਬ ਕਿ ਜੋ ਤੁਹਾਨੂੰ ਪਤਾ ਮਾੜਾ ਮੋਟਾ।
ਨਹਿਰਾਂ ਦੇ ਥੱਲੋਂ ਦੀ ਪਾਣੀ ਲੰਘਦਾ ਜੀ, ਸੈਂਫਲਾ ਥੱਲੋਂ ਦੀ ਬਾਹਲਾ ਡੂੰਘਾ।
ਹਾਂ, ਹੁਣ ਪਾਣੀ ਨੇ ਟੱਪਣਾ ਨਹਿਰਾਂ ਦੇ ਥੱਲੋਂ ਦੀ ਆ ਜੀ। ਉਹ ਚੀਜ਼ਾਂ ਦੀ ਪ੍ਰੋਪਰ ਸਫਾਈ ਹੋਊਗੀ ਤਾਂ ਫਿਰ ਹੀ ਨਿਕਲੂਗਾ ਨਾ ਪਾਣੀ।
ਪਾਣੀ ਆਇਆ ਕਾਹਦਾ ਇਹ, ਇਕੱਠਾ ਕਾਹਦਾ ਹੋਇਆ?
ਇਹ ਬਰਸਾਤੀ ਹੈ ਜਾਂ
ਇਹ ਕੁਛ ਬਾਰਿਸ਼ ਦਾ, ਕੁਛ ਬਰਸਾਤੀ ਪਾਣੀ ਹੈ ਜੀ, ਕੁਛ ਪਿੱਛੋਂ ਵੀ ਜਿਹੜਾ ਇੱਧਰ ਢਲਾਣ ਬਣ ਜਾਂਦੀ ਹੈ ਜੀ। ਪਿੰਡ ਸਾਰਿਆਂ ਨੂੰ ਪਤਾ ਜੀ ਹੈ, ਜਾਂ ਜੋ ਵੀ ਇੱਧਰ ਦਾ ਪਾਣੀ ਜਿੰਨਾ ਵੀ ਹੈ ਸਾਰਾ ਇੱਧਰਲੇ ਬੰਨੇ ਆ ਕੇ
ਕਿਹੜੇ ਕਿਹੜੇ ਪਿੰਡਾਂ ਦਾ ਪਾਣੀ ਇੱਧਰੋਂ ਆ ਰਿਹਾ ਇਹ ਗੱਲ ਕਰੀਏ ਤਾਂ ਇਸ ਬਾਰੇ?
10-12 ਪਿੰਡਾਂ ਨੂੰ ਹੋ ਜਾਂਦਾ। ਹਾਂਜੀ,
ਜਿਵੇਂ ਖੱਪੇ ਵਾਲੀ ਹੋ ਗਿਆ,
ਕਿੰਨੇ ਕੁ
ਜਿੱਦਾਂ ਇਹਨਾਂ ਨੇ ਕਿਹਾ ਖੱਪਿਆਂ ਵਾਲਾ
ਕਿਰਪਾਲ
ਘਰ ਇਹਨਾਂ ਦੀ ਲਪੇਟ
ਹੋ ਗਿਆ, ਜਿਵੇਂ
ਕੇ ਇੱਧਰ ਹੋ
ਵਿੱਚ ਆ ਚੁੱਕੇ ਆ ਪਾਣੀ?
ਪਾਣੀ ਦੀ ਲਪੇਟ ਦੇ ਵਿੱਚ 7-8 ਘਰ ਤਾਂ ਆ ਚੁੱਕੇ ਹਜੇ ਤੱਕ। ਬਾਕੀ ਉੱਤੋਂ ਹਾਲਾਤ ਬਹੁਤ ਮਾੜੇ ਆ, ਤੁਹਾਨੂੰ ਵੀ ਪਤਾ ਹੀ ਹੈ ਜੀ।
ਇਹ ਕਿੰਨੇ ਪਿੰਡਾਂ 'ਚ ਪਾਣੀ ਖੜਾ ਹੋਣਾ ਜੇਕਰ ਗੱਲ ਕਰੀਏ ਕਿ ਇਸੇ ਪਿੰਡ 'ਚ ਖੜਾ?
ਨਹੀਂ, ਇੱਕ ਵਾਰੀ ਤੇ ਇੱਥੇ ਢਲਾਣ ਬਣਦੀ ਹੈ ਨਾ, ਇੱਥੇ ਹੀ ਖੜਦਾ ਜੀ। ਉਸ ਤੋਂ ਬਾਅਦ ਫਿਰ ਫੱਤਣ ਵਾਲਾ ਵੀ ਮਾਰਚ ਆਉਂਦਾ, ਜਦੋਂ ਪਾਣੀ ਓਵਰ ਹੋ ਜਾਂਦਾ, ਪਾਣੀ ਸੜਕਾਂ ਦੇ ਉੱਤੋਂ ਦੀ ਟੱਪ ਜਾਂਦਾ ਹਨਾ, ਜਾਂ ਸੜਕਾਂ ਦੇ ਥੱਲੋਂ, ਤੇ ਫਿਰ ਫੱਤਣ ਵਾਲਾ ਵੀ ਨਾਲ ਉਹਦਾ ਵੀ ਕਾਫੀ ਰਕਬਾ ਜਿਹੜਾ ਉਹ ਤਬਾਹ ਹੋ ਜਾਂਦਾ।
ਇਹ ਅੰਦਾਜ਼ਾ ਕਿੰਨਾ ਕੁ ਹੈਗਾ ਵੀ ਕਿੰਨੀ ਕੁ ਏਕੜ ਜਿਹੜੀ ਫਸਲ ਆ ਪਾਣੀ ਦੇ ਵਿੱਚ ਹੈਗੀ?
ਕਿੰਨੀ ਕੁ ਫਸਲ ਡੁੱਬੀ ਆ ਬਾਈ ਜੀ ਹੁਣ ਤੱਕ?
ਤੁਹਾਡੇ ਪਿੰਡ ਦੀ ਗੱਲ ਕਰੀਏ ਤਾਂ ਕਿੰਨੀ ਕੁ ਹੋਊਗੀ?
12 12-1300, ਹਾਂ, 12-1300 ਏਕੜ ਏਰੀਆ ਹੋਊਗਾ ਜੀ।
ਸਰਕਾਰ ਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ ਜੀ?
ਬਸ ਇਹੀ ਅਪੀਲ ਕਰਨੀ, ਸਾਡੀ ਸਾਰ ਹੁਣ ਲਈ ਜਾਵੇ ਜੀ, ਬਾਅਦ ਵਿੱਚ ਫਾਇਦਾ ਨਹੀਂ ਹਨਾ ਜੀ। ਬਾਅਦ ਵਿੱਚ ਜਹਾਜ਼ਾਂ ਨਾਲ ਬੰਦੇ ਚੱਕਣ ਦਾ ਕੋਈ ਫਾਇਦਾ ਨਹੀਂ।
ਉਹਦੇ ਤੇ ਪਰਚੇ ਹੋ ਜਾਂਦੇ।
ਕੋਈ ਵੀ ਨਹੀਂ ਪਹੁੰਚਿਆ ਹੁਣ ਤੱਕ?
ਹਜੇ ਤੱਕ ਕੋਈ ਨਹੀਂ ਆਇਆ ਜੀ।
ਸ਼੍ਰੀ ਮੁਕਤਸਰ ਸਾਹਿਬ ਤੋਂ ਅਸ਼ਫਾਕ ਟੁੱਡੀ, DainikSavera TV।